आइए देखते हैं, चल मजा आएगा।
ਲਓ ਮੈਡਮ ਜੀ, ਹੋ ਗਈ ਰਿਪੇਅਰ।
ਕਿੰਨੇ ਪੈਸੇ?
ਉਹ ਕੋਈ ਨਹੀਂ, ਪੈਸਿਆਂ ਨੂੰ ਕੀ ਆ ਜੀ, ਕਰ ਲਾਂਗੇ ਪੈਸਿਆਂ ਨੂੰ।
ਨਹੀਂ ਨਹੀਂ, ਇਦਾਂ ਕਿੱਦਾਂ? ਤੁਸੀਂ ਮਿਹਨਤ ਕੀਤੀ ਆ।
ਉਹ ਪੈਸਿਆਂ ਨੂੰ ਕੀ ਕਰਨਾ ਜੀ, ਤੁਸੀਂ ਆਪਣਾ ਨੰਬਰ ਹੀ ਦੇ ਦਿਓ।
ਨੰਬਰ ਚਾਹੀਦਾ ਹੈ? ਚੱਲ ਨੰਬਰ ਨੋਟ ਕਰ।
यही नहीं, अभी और सुनिए।
ਉਹ- ਉਹ ਨਹੀਂ ਜੀ, ਉਹ ਉਹ ਤਾਂ ਮੈਂ ਤਾਂ ਕਹਿੰਦਾ ਸੀ ਵੀ ਕਦੇ ਕੋਈ ਪ੍ਰੋਬਲਮ ਆ ਜਾਂਦੀ ਹੈ ਨਾ, ਵੀ ਬੰਦਾ ਫੋਨ ਫਾਨ ਕਰਕੇ ਪੁੱਛ ਲੈਂਦਾ।
ਪ੍ਰੋਬਲਮ ਤਾਂ ਹੈਗੀ ਹੈ।
ਪ੍ਰੋਬਲਮ ਹੈਗੀ ਆ?
ਆਪਣੀ ਮੋਟਰ ਰਿਪੇਅਰ ਕਰ ਲੈਂਦਾ ਹੈ?
ਮ- ਮੋਟਰ ਕਰ ਲੈਣਾ ਹੀ ਠੀਕ, ਹਾਂਜੀ ਹਾਂ। ਅ, ਕਿਹੜੀ ਮੋਟਰ ਹੈ ਜੀ?
ਆਪਣੀ ਪਟਿਆਂ ਵਾਲੀ ਥਾਣੇ 'ਚ।
ਅ, ਉਹ- ਉਹ ਉਹ ਮੈਂ ਫਿਰ ਸ਼ਾਮ ਨੂੰ ਦੇਖ ਲੂੰਗਾ ਜੀ, ਨੰਬਰ ਦੇ ਦਿੰਦੇ ਜੀ ਤੁਸੀਂ ਆਪਣਾ।
ਸ਼ਾਮ ਨੂੰ ਨਹੀਂ, ਅਰਜੈਂਟ ਹੈ, ਹੁਣੀ ਜਾਣਾ ਪੈਣਾ, ਉੱਪਰੋਂ ਹੋਮ ਮਿਨਿਸਟਰ ਦਾ ਆਰਡਰ ਹੈ।
ਉਹ ਉਹ- ਉਹ ਜੀ ਫਿਰ ਮੈਂ ਲੰਘਦਾ ਵੜਦਾ ਕਰ ਜਾਂਦਾ ਜੀ ਫੇਰ ਕਦੇ।
ਫੇਰ ਨਹੀਂ, ਹੁਣੇ ਚੱਲ।
ਉਹ ਮੈਂ ਮੈਂ ਕਰ ਦੂੰ ਜੀ। ਉਹ, ਗਲਤੀ ਹੋ ਗਈ ਜੀ, ਨਹੀਂ ਲੱਗਦਾ ਨੰਬਰ, ਅੱਗੇ ਤੋਂ ਨਹੀਂ ਮੰਗਦਾ ਜੀ।
ਪੁੱਠਾ ਪੰਗਾ ਲੈ ਲਿਆ ਜੱਟੀਏ, ਐਵੇਂ ਬੋਕਦੇ ਸਿੰਘਾਂ ਨੂੰ ਹੱਥ ਲਾ ਕੇ ਪੁੱਠਾ ਪੰਗਾ ਲੈ ਲਿਆ ਜੱਟੀਏ।